ਦੇਖੋ ਜੀ, ਚੇਤਨ ਸਿੰਘ ਜੌੜੇਮਾਜਰਾ ਸਾਡੇ ਨਾਲ ਇੱਕ ਸਾਲ ਤੋਂ ਲਗਾਤਾਰ ਬਦਲੇ ਦੀ ਭਾਵਨਾ ਨਾਲ ਮਤਲਬ ਬਹਿਰੇ ਕੱਢ ਰਿਹਾ ਜੀ, ਵੀ ਮੇਰਾ ਬੰਦਾ ਹਰਾਤਾ ਜੀ, ਤੁਸੀਂ ਸਾਡੀ ਪੰਚਾਇਤ ਨਹੀਂ ਚੱਲਣ ਦੇ ਰਹੀ। ਦੇਖੋ, ਸਾਲਾਂ ਤੱਕ ਕਿ ਸਾਨੂੰ ਇੱਕ ਸਾਲ ਹੋ ਗਿਆ, ਸਾਨੂੰ ਕਾਰਵਾਈ ਨਹੀਂ ਮਿਲੀ। ਮਨਰੇਗਾ ਦਾ ਕੋਈ ਵੀ ਸਾਡਾ ਮਤਾ ਨਹੀਂ ਪਿਆ ਜੀ। ਸੈਕਟਰੀ ਸਾਡੇ ਪਿੰਡ ਇੱਕ ਦਿਨ ਮੀਟਿੰਗ ਕਰਨ ਵੀ ਨਹੀਂ ਆਇਆ।
ਨਹੀਂ, ਪਰ ਸਰਕਾਰ ਤਾਂ ਇਹ ਦਾਅਵਾ ਕਰ ਰਹੀ ਸੀ ਨਾ ਜਦੋਂ ਅ, ਬਾਈ ਦੀ ਇਲੈਕਸ਼ਨ ਸੀ ਕਿ ਬਦਲਾਅ ਵਾਲੀ ਸਰਕਾਰ ਆਊਗੀ, ਆਹ ਪਰਚਿਆਂ ਪੁਰਚਿਆਂ ਵਾਲੀਆਂ ਗੱਲਾਂ ਨਹੀਂ ਹੋਣਗੀਆਂ ਜਿਹੜੀਆਂ ਪਿੱਛੇ ਹੁੰਦੀਆਂ ਆ ਰਹੀਆਂ ਨੇ, ਪਰ ਫਿਰ ਜੋ ਤੁਸੀਂ ਕਹਿ ਰਹੇ ਹੋ ਤਾਂ ਸਭ ਕੁਝ ਉਹੀ ਹੋ ਰਿਹਾ ਫਿਰ।
ਹਾਂ ਜੀ, ਇਹ ਸਰਕਾਰ ਤਾਂ ਬਿਲਕੁਲ ਝੂਠ ਹੈ। ਜਿਵੇਂ ਭਗਵੰਤ ਮਾਨ ਕਹਿੰਦੇ ਨੇ ਜੀ ਵੀ ਮਤਲਬ ਸਰਪੰਚ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ, ਇਹ ਤਾਂ ਕਹਿੰਦੇ ਵੀ ਸਾਡੀ ਪਾਰਟੀ ਦਾ ਸਰਪੰਚ ਹੋਣਾ ਚਾਹੀਦਾ, ਦੂਜੀ ਪਾਰਟੀ ਦਾ ਸਰਪੰਚ ਬਣਨਾ ਨਹੀਂ ਚਾਹੀਦਾ। ਐਡੀ ਬਬ- ਬਦਲੇ ਦੀ ਭਾਵਨਾ ਜੀ। ਦੇਖੋ, ਅਸੀਂ ਜਿੱਤਣ ਤੋਂ ਬਾਅਦ MLA ਸਾਹਿਬ ਕੋਲੇ ਗਏ ਜੀ ਬਕਾਇਦਾ, ਉਹਨਾਂ ਨੇ ਇੱਕੋ ਗੱਲ ਕਹੀ ਵੀ ਤੁਸੀਂ ਸਾਡਾ ਬੰਦਾ ਹਰਾਤਾ। ਮੈਂ ਜੀ ਦੇਖੋ, ਇਹ ਤਾਂ ਪਿੰਡ ਦੇ ਚੁਣੇ ਜੀ।
ਪੱਕੀ ਗੱਲ ਹੈ? ਦੇਖੋ, ਝੂਠੀ ਗੱਲ ਨਾ ਕਿਹੋ, ਕਿਉਂਕਿ ਉਹਨਾਂ ਨੇ ਕਹਿ ਦੇਣਾ ਕਿ ਮੈਂ ਕਿਹਾ ਨਹੀਂ।
ਕੋਈ ਝੂਠ ਗੱਲ ਨਹੀਂ ਕਰਦਾ। ਹਾਂ, ਇਹ ਨੇਮੀ ਧਰਮੀ ਗੁਰਦੁਆਰਾ ਸਾਹਿਬ ਵੜ ਦੋ ਸਾਨੂੰ, ਮੈਂ ਝੂਠ ਨਹੀਂ ਬੋਲਦਾ ਜੀ।